ਬੜੀ ਖੁਸ਼ੀ ਦੀ ਗੱਲ ਆ ਵੀ ਸ਼ਿਵ ਸੈਨਾ ਪਰਿਵਾਰ ਦੇ ਵਿੱਚ ਸਾਡੇ ਸ਼ਿਵਾ ਜੀ ਪਟਿਆਲੇ ਤੋਂ, ਜਿਹੜੇ ਪਹਿਲਾਂ ਵੀ ਸ਼ਿਵ ਸੈਨਾ ਪੰਜਾਬ ਦੇ ਵਿੱਚ ਸਾਡੇ ਮੁਖੀ ਸੀ, ਇਹਨਾਂ ਨੇ ਪਿਛਲੇ ਦਿਨੀ ਇੱਕ ਆਪਣਾ ਸੰਗਠਨ ਬਣਾਇਆ। ਆਲਰੇਡੀ ਉਹ ਪੰਜਾਬ, ਹਰਿਆਣਾ, ਹਿਮਾਚਲ 'ਚ ਚਲਾ ਰਹੇ ਨੇ। ਉਹਦੇ ਨਾਲ ਨਾਲ ਅਸੀਂ ਦੁਬਾਰਾ ਆਪਣੇ ਸੰਗਠਨ ਦੇ ਵਿੱਚ ਅੱਜ ਇਹਨਾਂ ਨੂੰ ਸ਼ਿਵ ਸੈਨਾ ਪੰਜਾਬ ਦੇ ਵਿੱਚ ਲੈ ਰਹੇ ਨੇ। ਇਹਨਾਂ ਦੇ ਨਾਲ ਗਣੇਸ਼ ਜੀ, ਸੰਦੀਪ ਜੀ ਤੇ ਹੋਰ ਭਾਰੀ ਗਿਣਤੀ ਵਿੱਚ ਜਿੱਥੇ ਸ਼ਿਵ ਸੈਨਾ ਪੰਜਾਬ ਦੇ ਵਰਕਰ ਨੇ, ਉਹਨਾਂ ਦੇ ਨਾਲ ਨਾਲ ਆਪਣਾ ਕਿਹੜਾ ਸੰਗਠਨ ਹੈ ਜੀ ਪਹਿਲਾਂ ਚੱਲਦਾ ਜਿਹੜਾ?
ਅਖਿਲ ਸਨਾਤਨ ਹਿੰਦੂ ਰਕਸ਼ਾ
ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਦੇ ਸੈਂਕੜੋ ਕਾਰਜਕਰਤਾ ਇਹਨਾਂ ਦੇ ਨਾਲ ਚੱਲ ਰਹੇ ਨੇ। ਉਹ ਸਾਰੇ ਸ਼ਿਵ ਸੈਨਾ ਪੰਜਾਬ ਦੇ ਪਰਿਵਾਰ ਦੇ ਨਾਲ ਚੱਲਣਗੇ। ਅਸੀਂ ਜਲਦੀ ਹੀ ਪਟਿਆਲੇ ਦੇ ਵਿੱਚ ਜਾ ਕੇ, ਇਹਨਾਂ ਦੇ ਸ਼ਹਿਰ ਦੇ ਵਿੱਚ ਜਾ ਕੇ ਇੱਕ ਮੀਟਿੰਗ ਕਰਕੇ ਇਹਨਾਂ ਨੂੰ ਇੱਕ ਅਹੁਦੇ ਤੇ ਨਵਾਜ਼ਾਂਗੇ, ਜਿਹੜਾ ਪੰਜਾਬ, ਹਰਿਆਣਾ, ਹਿਮਾਚਲ ਪੂਰੇ ਤਿੰਨੇ ਸਟੇਟਾਂ ਨੂੰ ਇਹ ਦੇਖਣਗੇ। ਇਹਨਾਂ ਦੀ ਦੇਖ ਰੇਖ ਦੇ ਵਿੱਚ ਜਿੱਥੇ ਸ਼ਿਵ ਸੈਨਾ ਪੰਜਾਬ ਦੇ ਪਰਿਵਾਰ 'ਚ ਲੋਕ ਸ਼ਾਮਲ ਹੋਣਗੇ, ਉਸੇ ਤਰ੍ਹਾਂ ਜਿਹੜਾ ਇਹਨਾਂ ਦਾ ਹਿੰਦੂ ਰਕਸ਼ਾ ਦਲ ਸੰਗਠਨ ਹੈ, ਉਹਦੇ ਵਿੱਚ ਇਹ ਕੰਮ ਕਰਨਗੇ ਤੇ ਸਾਡੇ ਪਰਿਵਾਰ ਨੂੰ ਵਧਾਉਣਗੇ। ਸਾਨੂੰ ਖੁਸ਼ੀ ਆ, ਇਹਨਾਂ ਨਾਲ ਸ਼ਿਵ ਸੈਨਾ ਪੰਜਾਬ ਪਾਰਟੀ ਨੂੰ ਬਲ ਮਿਲਿਆ ਤੇ ਅਸੀਂ ਉਮੀਦ ਕਰਦੇ ਆ ਵੀ ਇਹ ਤਿੰਨੇ ਸੂਬਿਆਂ ਦੇ ਵਿੱਚ, ਹਿਮਾਚਲ, ਹਰਿਆਣਾ, ਪੰਜਾਬ ਦੇ ਵਿੱਚ ਸ਼ਿਵ ਸੈਨਾ ਪੰਜਾਬ ਦਾ ਨਾਮ ਹੋਰ ਉੱਪਰ ਲੈ ਕੇ ਜਾਣਗੇ।
ਜੈ ਸ਼੍ਰੀ ਰਾਮ। ਮੈਂ ਸ਼ਿਵਾਏ ਬਲਵਿੰਦਰ ਅੱਜ ਕਲੋਨੀ ਪਿੰਡ ਵਿੱਚ ਆਇਆ, ਸੰਜੀਵ ਕਲੋਨੀ ਸੀ, ਰਾਸ਼ਟਰੀ ਪ੍ਰਧਾਨ ਸ਼ਿਵ ਸੈਨਾ ਪੰਜਾਬ ਦੇ। ਤੇ ਅਸੀਂ ਜਿਹੜੇ ਜਿੰਨੇ ਵੀ ਮੇਰਾ ਗਰੁੱਪ ਹੈਗਾ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਦਾ ਤੇ ਸ਼ਿਵ ਸੈਨਾ ਪੰਜਾਬ ਦਾ ਪਰਿਵਾਰ, ਅਸੀਂ ਰਲ ਕੇ ਪਹਿਲਾਂ ਵੀ ਸ਼ਿਵ ਸੈਨਾ ਪੰਜਾਬ ਦੇ ਵਿੱਚ ਸੀ ਤੇ ਹੁਣ ਵੀ ਮੁੜ ਕੇ ਅਸੀਂ ਸ਼ਿਵ ਸੈਨਾ ਪੰਜਾਬ ਦੇ ਵਿੱਚ ਮੇਰਾ ਸਾਰਾ ਗਰੁੱਪ ਸ਼ਾਮਲ ਹੋਇਆ। ਤੇ ਅਸੀਂ ਪ੍ਰਧਾਨ ਜੀ ਨੂੰ ਨਿਮੰਤਰਣ ਦਿੰਦੇ ਹਾਂ ਕਿ ਅਗਲੇ ਹਫਤੇ ਜਿਸ ਦਿਨ ਵੀ ਟਾਈਮ ਲੱਗੂਗਾ ਤੇ ਇੱਕ ਵੱਡੀ ਮੀਟਿੰਗ ਜਿਹੜੀ ਆ, ਤੇ ਮੇਰਾ ਹੋਰ ਵੀ ਜਿਹੜਾ ਪਰਿਵਾਰ ਹੈਗਾ ਸਾਰਾ ਸ਼ਿਵ ਸੈਨਾ ਪੰਜਾਬ ਦੇ ਵਿੱਚ ਸ਼ਾਮਲ ਹੋਏਗਾ ਤੇ ਪਟਿਆਲੇ ਵਿੱਚ ਬਹੁਤ ਜਲਦ ਤੋਂ ਜਲਦ ਮੀਟਿੰਗ ਰੱਖੀ ਜਾਏਗੀ। ਤੇ ਅਸੀਂ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।